ਭਗਤ ਸਿੰਘ ਦੇ ਅੱਜ ਤੱਕ ਇਹਨਾਂ ਨੂੰ ਪਿੰਡ ਦਾ ਹੀ ਨਹੀਂ ਪਤਾ। ਇਹ ਕਹਿ ਦਿੰਦੇ ਖਟਕੜ ਕਲਾਂ ਆ। ਭਗਤ ਸਿੰਘ ਦਾ ਪਿੰਡ ਨਾਰਲੀ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਇੱਥੇ ਇਹਨੇ ਭਗਤ ਸਿੰਘ ਦੇ ਨਾਨਕੇ ਸੀ, ਜਿੱਥੇ ਆਣ ਕੇ ਮਤਲਬ ਇਹ ਵਸੇ। ਇਹਨਾਂ ਦਾ ਅਸਲ ਪਿੰਡ ਜਿਹੜਾ ਆ, ਉਹ ਨਾਰਲੀ ਪਿੰਡ ਹੈ। ਤੱਕ ਭਾਰਤ ਦੁਖੜੇ ਸਹਿੰਦਾ, ਹੁਣ ਜੋਸ਼ ਨਹੀਂ ਡੱਕਿਆ ਰਹਿੰਦਾ, ਅਸੀਂ ਆਪਣਾ ਫਰਜ਼ ਨਿਭਾਉਣਾ ਹੈ, ਦੇਸ਼ ਆਜ਼ਾਦ ਕਰਾਉਣਾ ਹੈ। ਇਹਨਾਂ ਨੇ ਦੇਸ਼ ਨੂੰ ਗੁਲਾਮ ਕਰ ਦਿੱਤਾ। ਮਜ਼ਦੂਰ ਕਿਸਾਨ ਵਿਚਾਰੇ, ਰੋਸ਼ਨਦਾਨ ਜਿਨ੍ਹਾਂ ਨੇ ਮਾਰੇ, ਕਰ ਕਰਕੇ ਕਮਾਈਆਂ ਹਾਰੇ, ਉਹਨਾਂ ਨੂੰ ਉਠਾਈਆਂ ਤੰਗੀਆਂ ਨੇ, ਸਾਡਾ ਲੁੱਟ ਲਿਆ ਵਤਨ ਫਰੰਗੀਆਂ ਨੇ। ਮੈਂ ਸਾਰੇ ਸੰਗਤ ਨੂੰ ਇਹ ਅਪੀਲ ਕਰਦਾ ਕਿ ਇਹਨਾਂ ਨੂੰ ਅੱਗੇ ਵਾਸਤੇ ਵੋਟਾਂ ਨਾ ਪਾਓ ਜਦੋਂ ਸਾਡਾ ਇਹ ਕਹਿਣਾ ਨਹੀਂ ਮੰਨਦੇ। ਤੁਹਾਡਾ ਆਜ਼ਾਦ ਕਰਾਇਆ ਕਿੱਥੇ? ਤੁਸੀਂ ਉਹਦੇ ਮੇਲੇ ਲਵਾਉਂਦੇ ਹੋ, ਆਪਣੀਆਂ ਕੁਰਸੀਆਂ ਬਦਲੇ ਤੁਸੀਂ ਲੜੀ ਜਾਂਦੇ ਹੋ। ਕੋਈ ਜ਼ਬਾਨ ਤੇ ਪੱਕੇ ਤਾਂ ਰਹੋ ਕਿਸੇ ਤੇ, ਕੋਈ ਜ਼ਬਾਨ ਹੈ ਹੀ ਨਹੀਂ ਇਹਨਾਂ ਦੀ। ਇਹਨਾਂ ਦਾ ਇਹਨਾਂ ਦਾ ਤਾਂ ਸਿਰਫ ਇੱਕੋ ਮਸਲਾ ਕੁਰਸੀ ਨਾਲ ਹੈ ਵੀ ਸਾਡੀ ਕੁਰਸੀ ਨਾ ਖੁੱਸ ਜਾਵੇ। ਕੋਈ ਯੁੱਧ ਦਾ ਕੋਈ ਇਤਿਹਾਸ ਨਹੀਂ ਹੈ, ਕੋਈ ਕਰਦਾ ਨਹੀਂ ਹੈ। ਕੋਈ ਦੱਸੋ ਆਪਣੇ ਭਗਤ ਸਿੰਘ ਦਾ ਕੋਈ ਬੁੱਤ? ਭਗਤ ਸਿੰਘ ਦੇ ਅੱਜ ਤੱਕ ਇਹਨਾਂ ਨੂੰ ਪਿੰਡ ਦਾ ਹੀ ਨਹੀਂ ਪਤਾ। ਇਹ ਕਹਿ ਦਿੰਦੇ ਖਟਕੜ ਕਲਾਂ ਆ। ਭਗਤ ਸਿੰਘ ਦਾ ਪਿੰਡ ਨਾਰਲੀ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ। ਭਗਤ ਸਿੰਘ ਦੇ ਅੱਜ ਤੱਕ ਇਤਿਹਾਸ ਦਾ ਹੀ ਨਹੀਂ ਪਤਾ ਵੀ ਭਗਤ ਸਿੰਘ ਹੈ ਕਿੱਥੋਂ ਦਾ ਆ। ਇੱਥੇ ਇਹਨੇ ਭਗਤ ਸਿੰਘ ਦੇ ਨਾਨਕੇ ਸੀ, ਜਿੱਥੇ ਆਣ ਕੇ ਮਤਲਬ ਇਹ ਵਸੇ। ਇਹਨਾਂ ਦਾ ਅਸਲ ਪਿੰਡ ਜਿਹੜਾ ਆ, ਉਹ ਨਾਰਲੀ ਪਿੰਡ ਹੈ। ਜਿੱਦਾਂ ਕਹਿੰਦੇ ਭਗਤ ਸਿੰਘ ਸਾਥੀਆਂ ਨੂੰ ਕਹਿੰਦਾ, ਤੱਕ ਭਾਰਤ ਦੁਖੜੇ ਸਹਿੰਦਾ, ਹੁਣ ਜੋਸ਼ ਨਹੀਂ ਡੱਕਿਆ ਰਹਿੰਦਾ, ਅਸੀਂ ਆਪਣਾ ਫਰਜ਼ ਨਿਭਾਉਣਾ ਹੈ, ਦੇਸ਼ ਆਜ਼ਾਦ ਕਰਾਉਣਾ ਹੈ। ਇਹਨਾਂ ਨੇ ਦੇਸ਼ ਨੂੰ ਗੁਲਾਮ ਕਰ ਦਿੱਤਾ। ਮਜ਼ਦੂਰ ਕਿਸਾਨ ਵਿਚਾਰੇ, ਰੋਸ਼ਨਦਾਨ ਜਿਨ੍ਹਾਂ ਨੇ ਮਾਰੇ, ਕਰ ਕਰਕੇ ਕਮਾਈਆਂ ਹਾਰੇ, ਉਹਨਾਂ ਨੂੰ ਉਠਾਈਆਂ ਤੰਗੀਆਂ ਨੇ, ਸਾਡਾ ਲੁੱਟ ਲਿਆ ਵਤਨ ਫਰੰਗੀਆਂ ਨੇ। ਹੁਣ ਇਹ ਫਰੰਗੀ ਉਹ ਨੇ ਜਿਨ੍ਹਾਂ ਨੇ ਸਾਡਾ ਦੇਸ਼ ਲੁੱਟਿਆ ਸੀ, ਉਹ ਫਰੰਗੀ ਆ ਇਹ। ਅਸੀਂ ਅੰਨ ਤੋਂ ਜੀ ਤਰਸਾਉਂਦੇ, ਉਹ ਕੁੱਤਿਆਂ ਨੂੰ ਬਰਫੀ ਪਾਉਂਦੇ, ਬਿਸਕੁਟ ਤੇ ਕੇਕ ਉਡਾਉਂਦੇ। ਉਹਨਾਂ ਨੂੰ ਰਾਹ ਇੰਗਲੈਂਡ ਦੇ ਪਾਉਣਾ ਹੈ, ਦੇਸ਼ ਆਜ਼ਾਦ ਕਰਾਉਣਾ ਹੈ, ਦੇਸ਼ ਆਜ਼ਾਦ ਕਰਾਉਣਾ ਹੈ। ਮੈਂ ਸਾਰੇ ਸੰਗਤ ਨੂੰ ਇਹ ਅਪੀਲ ਕਰਦਾ ਕਿ ਇਹਨਾਂ ਨੂੰ ਅੱਗੇ ਵਾਸਤੇ ਵੋਟਾਂ ਨਾ ਪਾਓ ਜਦੋਂ ਸਾਡਾ ਇਹ ਕਹਿਣਾ ਨਹੀਂ ਮੰਨਦੇ। ਕਿਸੇ ਨੂੰ ਵੋਟ ਪਾਉਣ ਦੀ ਲੋੜ ਨਹੀਂ ਹੈ ਇਹਨਾਂ ਨੂੰ, ਜਦ ਸਾਡਾ ਇਹਨਾਂ ਨੇ ਕਹਿਣਾ ਨਹੀਂ ਮੰਨਿਆ। ਕਿ ਦੱਸੋ ਕਿਹੜਾ ਸ਼ਹੀਦ ਭਗਤ ਸਿੰਘ ਦਾ ਮੇਲਾ ਲਾਇਆ ਕਦੀ ਕਿਸੇ ਨੇ? ਬਿਲਕੁਲ ਨਹੀਂ। ਇਹ ਤਾਂ ਜਾਂਦੇ ਵੀ ਨਹੀਂ ਹੈ ਉੱਥੇ, ਵਾਅਦਾ ਕਰਕੇ ਵੀ ਨਹੀਂ ਜਾਂਦੇ।
ਠੀਕ ਹੈ ਜੀ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਇੱਕ ਰੋਸ ਜ਼ਰੂਰ ਹੈਗਾ ਕਿ ਇਹ ਜਿਹੜੀ ਝਾਕੀ ਦਿੱਲੀ ਦੇ ਵਿੱਚ ਨਹੀਂ ਦਿਖਾਈ ਗਈ। ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਫੋਰਨ ਤੋਂ ਵੀ ਲੋਕ ਇੱਥੇ ਪਹੁੰਚੇ ਹੋਏ ਨੇ। ਹਰ ਇੱਕ ਇਨਸਾਨ ਜਿਹੜੇ ਇੱਥੇ ਝਾਕੀਆਂ ਪਹੁੰਚੀਆਂ ਨੇ, ਉਹਨਾਂ ਝਾਕੀਆਂ ਨੂੰ ਇੱਥੇ ਦੇਖ ਰਹੇ ਨੇ। ਇਸ ਤੋਂ ਬਾਅਦ ਕਿ ਕਿਸ ਤਰੀਕੇ ਨਾਲ Punjab ਦੇ ਸ਼ਹੀਦ ਹੋਏ ਨੇ, ਉਹਨਾਂ ਸਾਰੇ ਸ਼ਹੀਦਾਂ ਬਾਰੇ ਜਾਣਕਾਰੀ ਵੀ ਜਿਹੜੀ ਕਿਤੇ ਨਾ ਕਿਤੇ ਇੱਥੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਅਸੀਂ ਜਿਹੜੇ ਇੱਥੇ ਨਾਲ ਸਿੰਘ ਸਾਹਿਬ ਮੌਜੂਦ ਨੇ, ਸਰਦਾਰ ਸਾਹਿਬ ਮੌਜੂਦ ਨੇ, ਜ਼ਰੂਰ ਇਹਨਾਂ ਇਹਨਾਂ ਕੋਲ ਪੁੱਛਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ ਜਾਣਕਾਰੀ, ਤੁਸੀਂ ਕਿਸ ਤਰੀਕੇ ਜਾਣਕਾਰੀ ਇਹਨਾਂ ਨੂੰ ਦੇ ਰਹੇ ਹੋ, ਕਿਹੜੇ ਮੁਲਕ ਤੋਂ ਆਏ ਨੇ?
They have come from U K They are my guests over here and they're interested to know ਕਿ what these things are for.
ਤੇ ਕਿੱਦਾਂ ਮਤਲਬ ਤੁਸੀਂ ਇਹਨਾਂ ਨੂੰ ਹਾਲੇ ਇਹਨਾਂ ਨੇ ਕੀ ਕੁਝ ਦੇਖਿਆ, ਕੀ ਕੁਝ ਇਹਨਾਂ ਨੂੰ ਸਮਝਾਇਆ ਤੁਸੀਂ ਇਹਨਾਂ ਨੂੰ?
ਇਹ ਅਜੇ ਹੁਣੇ ਹੀ ਆਇਆ ਮੇਰੇ ਵਾਸਤੇ। ਇਹ ਫੋਟੋ ਸਾਹਮਣੇ ਦੇਖ ਰਹੇ ਹੈਗੇ ਹੋ ਕਾਮਾਗਾਟਾ ਮਾਰੂ ਦੀ, ਇਹਨੂੰ ਮੈਂ ਐਕਸਪਲੇਨ ਕਰਨ ਜਾ ਰਿਹਾ ਹੈਗਾ ਕਿ ਵੀ ਇਹਦੀ ਬੈਕਗ੍ਰਾਉਂਡ ਕੀ ਹੈਗੀ, ਕਿਉਂ ਬਣਿਆ ਹੈਗਾ।
ਹੂੰ ਹੂੰ ਜੀ।
They are very much interested. ਉਹ ਉਹ ਜਾਣਨਾ ਚਾਹੁੰਦੇ ਕਿ ਹੈ ਕੀ ਚੀਜ਼ ਹੈਗੀ ਹੈ।
ਓਕੇ, ਸੋ ਅਸੀਂ ਅ, ਇਹਨਾਂ ਨਾਲ ਗੱਲ ਕਰ ਸਕਦੇ ਹਾਂ ਫਿਰ ਉਹਨਾਂ?
ਸ਼ੋ ਸ਼ੋ ਹਾਂ, ਬਿਲਕੁਲ।
So how how do you feel watching these uh, these mannequins and these uh, these the things which are being tableaus uh, tableaus who've been made here? In uh, Punjab government wanted to show these things in uh, in Delhi, but they were rejected. Do, what, what do you think on that?
Oh, <laughs> well, I, I don't think we fully understand the situation. Um, I think uh, we were just being explained to it now, but I haven't fully grasped what, what's quite going on. Um, so could, could you explain again what, what is happening?
Yeah, how do, how do you feel like as in the, the, the things which are being made here, these were these were about to show these were about to be shown in on twenty-second of uh, twenty-second of January at the Republic Day parade, but the central government has stopped it. How do you feel like? How do you th- uh, see the things on this?
Well, I don't have a strong view, to be perfectly honest. It's it's all new to us. We're coming from a different culture, and we're just finding out about it. We're here to learn.
So did you like the culture which have been shown in these things?
We've just arrived to see it, so <laughs> we're looking forward to going in. Yes.
ਸੋ ਸਿੱਧੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਲਾਇਤ ਤੋਂ ਵੀ ਲੋਕ ਆਏ ਨੇ, ਉਹ ਵੀ ਸਾਡਾ ਪੰਜਾਬ ਦਾ ਸੱਭਿਆਚਾਰ ਕੀ ਹੈ, ਸਾਡੇ ਪੰਜਾਬ ਦਾ ਕਲਚਰ ਕੀ ਹੈ, ਉਹ ਕਿਤੇ ਨਾ ਕਿਤੇ ਜਾਣਨ ਦੇ ਵਿੱਚ ਇਸ ਵਕਤ ਜਿਹੜੇ ਰੁਚੀ ਜਿਹੜਾ ਜ਼ਿਆਦਾ ਦਿਖਾ ਰਹੇ ਨੇ। ਸਾਡੇ ਨਾਲ ਇੱਕ ਹੋਰ ਮੈਡਮ ਮੌਜੂਦ ਨੇ। ਮੈਡਮ, ਕਿੱਦਾਂ ਦੇਖੀਏ, ਇਹ ਜਿਹੜੀਆਂ ਝਾਕੀਆਂ ਛੱਬੀ ਜਨਵਰੀ ਨੂੰ ਦਿਖਾਈਆਂ ਜਾਣੀਆਂ ਸੀਗੀਆਂ ਪਰ ਨਹੀਂ ਦਿਖਾਈਆਂ ਗਈਆਂ, ਕੇਂਦਰ ਨੇ ਮਨਾ ਕਰ ਦਿੱਤਾ।
ਹਾਂਜੀ ਸਰ, ਮੈਂ ਇਸ ਬਾਰੇ ਇਹ ਕਹਿਣਾ ਚਾਹਾਂਗੀ ਕਿ ਹਰੇਕ ਜਗ੍ਹਾ ਇਹ ਆਵਾਜ਼ ਉਠਾਈ ਜਾ ਰਹੀ ਹੈ। ਮੈਂ ਕੱਲ ਨਿਊਜ਼ 'ਚ ਸੁਣਿਆ ਕਿ ਪੰਜਾਬੀ ਨੂੰ ਕਿਹਾ ਜਾ ਰਿਹਾ ਕਿ ਪੰਜਾਬੀ ਨੂੰ ਉੱਪਰ ਚੱਕਿਆ ਜਾ ਰਿਹਾ। ਇਹ ਪੰਜਾਬੀ ਕੀ ਹੈ? ਠੀਕ ਹੈ, ਮਾਂ ਬੋਲੀ ਹੈ, ਮੈਂ ਮੰਨਦੀ ਹਾਂ ਕਿ ਅੰਗਰੇਜ਼ੀ ਨਹੀਂ ਹੋਣੀ ਚਾਹੀਦੀ, ਮੈਂ ਮੰਨਦੀ ਹਾਂ ਪੰਜਾਬੀ ਹਿੰਦੀ ਵੀ ਇੱਥੇ ਹੋਣੀ ਚਾਹੀਦੀ ਹੈ, ਪਰ ਇਹ ਨਹੀਂ ਮਤਲਬ ਬ- ਬੱਚਿਆਂ ਨੂੰ ਕਲਚਰ ਬਾਰੇ ਨਹੀਂ ਪਤਾ ਸ਼ਹੀਦ ਭਗਤ ਸਿੰਘ ਜੀ ਦਾ ਬੈਕਗ੍ਰਾਉਂਡ ਕੀ ਹੈ, ਕੀ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕਿਆ ਹੈ। ਪੰਜਾਬੀ ਨੂੰ ਆਵਾਜ਼ ਉਠਾ ਕੇ ਕੀ ਕਰਨਗੇ? ਬੱਚਿਆਂ ਨੂੰ ਪਲੀਜ਼ ਰਿਕੁਐਸਟ ਹੈ ਕਿ ਜਿਹੜੇ ਵੀ ਆਪਣੇ ਭਗ ਆਪਣੇ ਜਿਹੜੇ ਵੀ ਇਹ ਸ਼ਹੀਦ ਹੋਏ ਆ, ਇਹਨਾਂ ਬਾਰੇ ਕਲਚਰ ਜ਼ਰੂਰ ਲੈ ਕੇ ਜਾ- ਲੈ ਕੇ ਆਉਣ ਤੇ ਹਰੇਕ ਲੈਸਨ ਬੱਚੇ ਨੂੰ ਹਰੇਕ ਮਤਲਬ ਕਲਾਸ ਦੇ ਵਿੱਚ ਜ਼ਰੂਰ ਮਸਟ ਹੋਣਾ ਚਾਹੀਦਾ, ਨਾ ਕਿ ਸਿਰਫ ਪੰਜਾਬੀ ਤੇ ਹੀ ਜ਼ੋਰ ਦਿੱਤਾ ਜਾਵੇ।
ਠੀਕ ਹੈ, ਸੋ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਬੱਚਿਆਂ ਨੂੰ ਜਿਹੜਾ ਹੈ ਦਿਖਾਣਾ ਜਿਹੜਾ ਚਾਹੀਦਾ ਹੈ, ਦਿਖਾਣਾ ਜ਼ਰੂਰੀ ਵੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਝਾਕੀਆਂ ਜਿਹੜੀਆਂ ਨੇ ਜਾਂ ਫਿਰ ਜਿਹੜੇ ਸਾਡੇ ਪੰਜਾਬ ਦੇ ਵਿੱਚ ਜੋ ਸ਼ਹੀਦ ਹੋਏ ਨੇ, ਫਿਰ ਭਾਵੇਂ ਉਹ ਅ, ਜੇਕਰ ਗੱਲ ਕੀਤੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਗੱਲ ਕੀਤੀ ਜਾਵੇ, ਰਾਜਗੁਰੂ ਦੀ ਗੱਲ ਕੀਤੀ ਜਾਵੇ, ਸੁਖਦੇਵ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਦੀ ਇਹਨਾਂ ਝਾਕੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਫ- ਫੋਟੋਆਂ ਜਿਹੜੀਆਂ ਇੱਥੇ ਲਗਾਈਆਂ ਗਈਆਂ ਨੇ ਔਰ ਹਰ ਇੱਕ ਕਿਸ ਤਰੀਕੇ ਨਾਲ ਜਿਹੜਾ ਅ, ਕਾਮਾਗਾਟਾ ਮਾਰੂ ਦੀ ਘਟਨਾ ਜਿਹੜੀ ਸੀਗੀ ਉਸ ਦੇ ਬਾਰੇ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਜਿਹੜੀ ਇਹ ਦੱਸੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਸਭ ਕੁਝ ਹੋਇਆ ਸੀਗਾ। ਉਸ ਤੋਂ ਬਾਅਦ ਜਲਿਆਂ ਵਾਲੇ ਬਾਗ ਦੀ ਜਿੱਥੇ ਤੱਕ ਗੱਲ ਕੀਤੀ ਜਾਂਦੀ ਹੈ, ਇੱਥੇ ਦਰਸ਼ਨੀ ਅ, ਜਲਿਆਂ ਵਾਲੇ ਬਾਗ ਦੀ ਵੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਹੈ। ਸੋ ਹਰ ਅ, ਇਨਸਾਨ ਨੂੰ ਜਿਹੜਾ ਕਿਤੇ ਨਾ ਕਿਤੇ ਜਿਹੜਾ ਜਾਗਰੂਕ ਕਰਾਉਣਾ, ਜਿਹੜਾ ਅ, ਜਿਹੜਾ ਦੱਸਣਾ ਬੇਹੱਦ ਜ਼ਰੂਰੀ ਹੈ ਕਿ ਪੰਜਾਬ ਦਾ ਇਤਿਹਾਸ ਕੀ ਸੀ। ਕੈਮਰਾ ਪਰਸਨ ਰਵਿੰਦਰ ਡੋਗਰਾ ਦੇ ਨਾਲ ਸਾਹਿਲ ਨਰੂਲਾ, Living India News, ਚੱਪੜਚਿੜੀ, ਮੋਹਾਲੀ।